ਆਪ ਨੂੰ ਲਗਾਇਆ ਝਟਕਾ ਅਤੇ ਭਾਜਪਾ ਦੇ ਪਰਿਵਾਰ ਵਿੱਚ ਉਸ ਵੇਲੇ ਹੋਰ ਵਾਧਾ ਹੋਇਆ, ਜਦੋਂ ਪਿੰਡ ਮੁੱਦਾ ਦੇ ਮੌਜੂਦਾ ਪੰਚਾਇਤ ਮੈਂਬਰ ਸੁਰਿੰਦਰ ਕੁਮਾਰ, ਸਾਬਕਾ ਪੰਚਾਇਤ ਮੈਂਬਰ ਬੱਗਾ ਸਿੰਘ ਅਤੇ ਉਨ੍ਹਾਂ ਦੇ ਸਾਥੀ ਰਾਮ ਕੁਮਾਰ ਆਪ ਪਾਰਟੀ ਛੱਡ ਕੇ ਭਾਜਪਾ ਜਲੰਧਰ ਦਿਹਾਤੀ ਦੇ ਸਾਬਕਾ ਪ੍ਰਧਾਨ ਪੰਕਜ ਢੀਂਗਰਾ ਦੀ ਅਗਵਾਈ ਹੇਠ ਭਾਜਪਾ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਭਾਜਪਾ ਵਿੱਚ ਸ਼ਾਮਲ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਮਾਣ ਵਾਲੀ ਗੱਲ ਆ ਕਿ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ 'ਚ ਵਾਧਾ ਹੋ ਰਿਹਾ। ਸਾਡੇ ਵਿੱਚ ਅੱਜ ਪਿੰਡ ਮੁੱਦਾ ਤੋਂ ਆਮ ਆਦਮੀ ਪਾਰਟੀ ਤੋਂ ਜਿੱਤੇ ਹੋਏ ਮਨਜੀਤ ਕੁਮਾਰ ਜੀ, ਉਹਨਾਂ ਦਾ ਸਾਥੀ ਬੱਗਾ ਜੀ, ਰਾਮ ਜੀ ਨੇ ਅੱਜ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਔਰ ਮੋਦੀ ਸਾਹਿਬ ਦੀ ਨੀਤੀਆਂ ਤੋਂ ਖੁਸ਼ ਹੋ ਕੇ ਅੱਜ ਬੀਜੇਪੀ ਜੁਆਇਨ ਕੀਤੀ ਹੈ। ਮੈਂ ਇਹਨਾਂ ਨੂੰ ਪਾਰਟੀ ਜੁਆਇਨ ਕਰਨ ਤੇ ਜਿੱਥੇ ਇਹਨਾਂ ਦਾ ਜੀ ਆਇਆਂ ਆਖਦਾ ਔਰ ਆਸ਼ਵਾਸਨ ਦਿੰਦਾ ਕਿ ਭਾਰਤੀ ਜਨਤਾ ਪਾਰਟੀ ਵਿੱਚ ਬਣਦਾ ਮਾਨ ਸਨਮਾਨ ਇਹਨਾਂ ਨੂੰ ਦਿੱਤਾ ਜਾਵੇਗਾ। ਹੁਣ ਮੈਂ ਮਨਜੀਤ ਜੀ ਨੂੰ ਕਹਾਂਗਾ ਕਿ ਦੋ ਸ਼ਬਦ ਬੋਲਣ।
ਬਹੁਤ ਧੰਨਵਾਦ ਆ ਜੀ ਬੀਜੇਪੀ ਪਾਰਟੀ ਦੇ ਜੀ, ਤੇ ਸਾਨੂੰ ਬੜੇ ਸਮੇਂ ਤੋਂ ਅਸੀਂ ਸੋਚਿਆ ਸੀ ਵੀ ਅਸੀਂ ਪਾਰਟੀ ਜਾਵਾਂਗੇ, ਪਰ ਸਾਨੂੰ ਸਹਿਯੋਗ ਅੱਜ ਮਿਲਿਆ ਇਹਨਾਂ ਦਾ। ਅਸੀਂ ਆਮ ਆਦਮੀ ਪਾਰਟੀ ਵਿੱਚ ਵੀ ਰਹਿ ਚੁੱਕੇ ਹਾਂ, ਅਸੀਂ ਮੈਂਬਰ ਵੀ ਹਾਂ, ਪੰਚਾਇਤ ਮੈਂਬਰ ਵੀ ਹਾਂ ਪਿੰਡ ਮੁੱਦਾ ਤੋਂ। ਤੇ ਸਾਨੂੰ ਸਾਡੀ ਜਿਹੜੀ ਸੁਣਵਾਈ ਉਹ ਜੇ ਨਹੀਂ ਹੋ ਰਹੀ ਤਾਂ ਅਸੀਂ ਇਸ ਪਾਰਟੀ ਨੂੰ ਜੁਆਇਨ ਕਰ ਰਹੇ ਹਾਂ। ਅਸੀਂ ਬਹੁਤ ਜ਼ੋਰ ਲਾ ਚੁੱਕੇ ਵੀ ਸਾਡਾ ਕੁਛ ਪਿੰਡ ਦਾ ਸਹਿਯੋਗ ਹੋ ਜੇ, ਬਣ ਜਾਵੇ, ਬਣ ਜੇ, ਪਰ ਨਹੀਂ ਬਣਦਾ ਦਿਖੇ ਸਾਨੂੰ। ਅਸੀਂ ਇਸ ਕਰ ਅਸੀਂ ਪਾਰਟੀ ਨੂੰ ਸਹਿਯੋਗ ਦੇ ਰਹੇ ਹਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸਾਬਕਾ ਪੰਚ ਮੰਗਲ ਸਿੰਘ, ਪਿੰਡ ਮੁੱਦਾ ਤੋਂ। ਮੈਂ ਜੀ ਆਪਣੀ ਆਮ ਪਾਰਟੀ ਜਿਹੜੀ ਛੱਡ ਕੇ ਬੀਜੇਪੀ ਵਿੱਚ ਜੁਆਇਨ ਕੀਤੀ ਹੈ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਨੂੰ ਜੁਆਇਨ ਕਰ ਰਿਹਾ ਜੀ। ਸਾਨੂੰ ਆਪ ਨੂੰ ਬਹੁਤ ਮਾਣ ਵਾਲੀ ਗੱਲ ਆ ਵੀ ਅਸੀਂ ਬੀਜੇਪੀ ਪਾਰਟੀ ਦੇ ਵਿੱਚ ਆਏ ਹਾਂ ਤੇ ਇਹਨਾਂ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਪਾਰਟੀ ਨੂੰ ਜੁਆਇਨ ਕਰਾਇਆ। ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ।